ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਦੇ ਬਾਰੇ। ਜਿੱਦਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਵਿਕਰਮਜੀਤ ਸਿੰਘ ਮਜੀਠੀਏ ਦੀਆਂ ਵੀਡੀਓ ਦੇਖੀਆਂ ਹੋਣੀਆਂ ਨੇ। ਵਿਕਰਮਜੀਤ ਸਿੰਘ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ ਕਿਉਂਕਿ ਚੌਵੀ ਅਤੇ ਪੱਚੀ ਜੂਨ ਨੂੰ ਪੰਜਾਬ ਦੇ ਵਿੱਚ ਜੋ ਕਿ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਸੀ, ਵੱਖ-ਵੱਖ ਥਾਵਾਂ ਦੇ ਉੱਪਰ ਰੇਡ ਕੀਤੀ ਗਈ ਸੀ ਇੱਕ ਵਿਸ਼ੇਸ਼ ਟੀਮ ਦੇ ਵੱਲੋਂ। ਉਹ ਆਪਾਂ ਵਿਸ਼ੇਸ਼ ਟੀਮ ਦੀ ਜੇਕਰ ਗੱਲ ਕਰੀਏ, ਜੋ ਕਿ ਬੀਬੀ ਵਿਜੀਲੈਂਸ ਡਿਪਾਰਟਮੈਂਟ ਹੁੰਦਾ ਹੈ, ਪੰਜਾਬ ਵਿਜੀਲੈਂਸ ਬਿਊਰੋ, ਉਸਨੇ ਵੱਖ-ਵੱਖ ਥਾਵਾਂ ਦੇ ਉੱਪਰ ਜਦੋਂ ਰੇਡ ਕੀਤੀ ਤੇ ਉਹਨਾਂ ਵਿੱਚ ਵਿਕਰਮਜੀਤ ਸਿੰਘ ਮਜੀਠੀਆ, ਉਸ ਦੇ ਦੋਨੋਂ ਘਰ ਵੀ ਸ਼ਾਮਲ ਸੀ। ਜਦੋਂ ਰੇਡ ਮਾਰੀ ਤਾਂ ਉਸ ਦੇ ਵਿੱਚ ਬਹੁਤ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਮਿਲੀਆਂ, ਬਹੁਤ ਇਦਾਂ ਦੀ ਸਮੱਗਰੀ ਮਿਲੀ, ਜਿਸ ਕਰਕੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਵਿਕਰਮ ਮਜੀਠੀਆ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਲਾਈਵ ਵੀ ਹੋਇਆ ਸੀ ਅਤੇ ਲਾਈਵ ਹੋ ਕੇ ਉਸਨੇ ਪੰਜਾਬ ਸਰਕਾਰ ਦੇ ਉੱਪਰ ਇਲਜ਼ਾਮ ਵੀ ਲਗਾਏ ਸੀ ਅਤੇ ਇਹ ਕਿਹਾ ਸੀ ਕਿ ਪੰਜਾਬ ਸਰਕਾਰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ। ਪੰਜਾਬ ਸਰਕਾਰ ਜੋ ਕਿ ਸਾਡੇ ਨਾਲ ਐਦਾਂ ਦਾ ਵਿਤਕਰਾ ਕਰ ਰਹੀ ਹੈ, ਪੰਜਾਬ ਸਰਕਾਰ ਸਾਨੂੰ ਟੌਰਚਰ ਕਰ ਰਹੀ ਹੈ, ਕਿਉਂਕਿ ਹੁਣ ਪੰਜਾਬ ਸਰਕਾਰ ਕੋਲ ਹੋਰ ਕੋਈ ਪ੍ਰੋਪੋਗੰਡਾ ਨਹੀਂ, ਇੱਕੋ ਹੀ ਪ੍ਰੋਪੋਗੰਡਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰ ਦੇਵੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਜਿਸ ਥਾਣੇਦਾਰ ਨੇ ਗ੍ਰਿਫਤਾਰੀ ਕੀਤੀ ਸੀ ਵਿਕਰਮਜੀਤ ਸਿੰਘ ਮਜੀਠੀਆ ਦੀ, ਤੇ ਹੁਣ Bhagwant Mann ਨੂੰ ਸਿੱਧੀ ਰਿਪੋਰਟ ਦਿੰਦੇ ਦੀ ਵੀਡੀਓ ਹੋ ਰਹੀ ਹੈ ਅੱਗ ਵਾਂਗੂ ਵਾਇਰਲ, ਤੇ ਅੰਦਰ ਬੈਠਾ ਵਿਕਰਮਜੀਤ ਸਿੰਘ ਮਜੀਠੀਆ ਹੋਰ ਵੀ ਦੱਸ ਗਿਆ ਵੱਡੇ ਵੱਡੇ ਰਾਜ। ਇਸ ਕੱਲੀ ਕੱਲੀ ਗੱਲ ਤੋਂ, ਕੱਲੀ ਕੱਲੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਆਪਾਂ ਅੱਜ ਜ਼ਿਕਰ ਕਰਦੇ ਹਾਂ ਵਿਕਰਮਜੀਤ ਸਿੰਘ ਮਜੀਠੀਆ ਦੇ ਬਾਰੇ। ਵਿਕਰਮਜੀਤ ਸਿੰਘ ਮਜੀਠੀਆ, ਤੁਸੀਂ ਇਸ ਦੀ ਲਾਈਵ ਵੀਡੀਓ ਵੀ ਦੇਖੀ ਹੋਣੀ ਹੈ ਤੇ ਕਿਵੇਂ ਲਾਈਵ ਵੀਡੀਓ ਦੇ ਵਿੱਚ ਇਹ ਬੋਲਦੇ ਨੇ ਅਤੇ ਇਹਨਾਂ ਨੇ ਪੰਜਾਬ ਸਰਕਾਰ ਦੇ ਉੱਪਰ ਵੀ ਇਲਜ਼ਾਮ ਲਗਾਏ ਨੇ, ਭਗਵੰਤ ਮਾਨ ਸਰਕਾਰ ਦੇ ਉੱਪਰ, ਕਿ ਉਹਨਾਂ ਨੇ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਹੈ। ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ ਤੇ ਸਾਰੇ ਲੋਕ ਵਿਕਰਮ ਮਜੀਠੀਆ ਜਿੰਦਾਬਾਦ ਦੇ ਨਾਅਰੇ ਵੀ ਲਾਉਂਦੇ ਨੇ, ਪਰ ਜੋ ਇਹ ਵਿਸ਼ੇਸ਼ ਜਾਂਚ ਕਮੇਟੀ ਹੈ, ਜੋ ਜਿਸ ਨੂੰ ਬੀਬੀ ਬੋਲਦੇ ਨੇ, ਉਸਨੇ ਰੇਡ ਮਾਰੀ ਹੈ ਅਤੇ ਵਿਕਰਮਜੀਤ ਸਿੰਘ ਮਜੀਠੀਆ ਦੇ ਕੋਲੋਂ ਇਦਾਂ ਦੀ ਸਮੱਗਰੀ ਮਿਲੀ ਹੈ ਜਿਸ ਦੇ ਕਾਰਨ ਇਸ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ, ਹੋਰ ਵੀ ਜੋ ਕਿ ਸਮਾਜਿਕ ਅਨੈਤਿਕ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸ਼ਾਮਲ ਨੇ, ਇੰਨਾ ਉਹਨਾਂ ਦਾ ਮੰਨਣਾ ਹੈ। ਹੁਣ ਆਪਾਂ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਉਹ ਵੀ ਲਾਈਵ ਆਈ ਤੇ ਲਾਈਵ ਆ ਕੇ ਉਸਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਨੇ ਜਿੰਨਾ ਜ਼ੋਰ ਲਾਉਣਾ ਲਾ ਲਵੇ, ਪਰ ਇੱਕ ਦਿਨ ਸੱਚਾਈ ਸਾਹਮਣੇ ਆ ਹੀ ਜਾਵੇਗੀ। ਹੁਣ ਸੱਚਾਈ ਇਹਨਾਂ ਦੀ ਕੀ ਹੈ, ਇਹ ਤਾਂ ਜਾਂਚ ਕਮੇਟੀ ਦੱਸੇ, ਕਿਉਂਕਿ ਆਮ ਪਬਲਿਕ ਨੇ ਇਹਨਾਂ ਤੋਂ ਕੀ ਲੈਣਾ? ਇਹਨਾਂ ਨੇ ਕੋਈ ਕਰੋੜਾਂ ਰੁਪਈਆ ਘਰਾਂ ਦੇ ਵਿੱਚ ਕਮਾਈ ਬੈਠੇ ਨੇ, ਅਰਬਾਂ ਖਰਬਾਂ ਦੀ ਦੌਲਤ ਬਣਾਈ ਬੈਠੇ ਨੇ, ਪਰ ਅੱਜ ਪੰਜਾਬ ਦਾ ਵੋਟਰ ਤਾਂ ਉਹੀ ਦਿਹਾੜੀਆਂ ਕਰਦਾ ਹੈ, ਆਪਣਾ ਕੰਮ ਕਰਦਾ ਹੈ, ਕੋਈ ਮਜ਼ਦੂਰੀਆਂ ਕਰਦਾ ਹੈ। ਜੋ ਜਾਂਚ ਕਮੇਟੀ ਹੈ, ਉਸ ਨੂੰ ਇਮਾਨਦਾਰੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ। ਜੋ ਸਹੀ ਹੈ ਉਸ ਨੂੰ ਸਹੀ ਕਹੋ, ਜੋ ਗਲਤ ਹੈ ਉਸ ਨੂੰ ਗਲਤ ਕਹੋ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।